ਸਤਿ ਸ਼੍ਰੀ ਅਕਾਲ ਵੀਰ ਜੀ, Jagdev dairy farm 'ਤੇ ਤੁਹਾਡਾ ਬਹੁਤ ਬਹੁਤ welcome ਹੈ। ਜ਼ਿਲ੍ਹਾ ਵੀਰ ਜੀ ਗੁਰਦਾਸਪੁਰ ਦੇ, ਤਹਿਸੀਲ ਡੇਰਾ ਬਾਬਾ ਨਾਨਕ, ਪਿੰਡ ਵੀਰ ਜੀ ਤਲਵੰਡੀ ਗੁਰਾਇਆ। ਅੱਜ ਵੀਰ ਜੀ ਤੁਹਾਡੇ ਲਈ ਦੋ ਗਾਵਾਂ ਲੈ ਕੇ ਆਏ ਜੇ। ਇੱਕ ਤੇ ਗਾਂ ਦੂਜਾ ਸੂਆ ਜੇ, ਮੂੰਹੋਂ ਛੇ ਦੰਦ ਜੇ, ਉਦਾਂ ਥੋੜੀ ਜਿਹੀ ਲਿੱਸੀ, ਉਹਦੇ ਕਰਕੇ ਜਾਪਦੀ ਵੱਡੀ ਗਾਂ। ਰਾਤ ਦੀ ਸੂਈ ਜੇ, ਵੇਖੋ ਐ ਰਾਤ ਦੀ ਸੂਈ, ਗਿੱਲਾ ਨਾੜੂ ਜੇ, ਮਗਰ ਵੀਰ ਜੀ ਵੱਛਾ ਜੇ। ਪੰਦਰਾਂ ਕੁ ਕਿਲੋ ਬੋਲਾ ਤਿਆਰ ਜੇ, ਕੱਲ ਦੀ ਸੂਈ ਜੇ ਕੋਈ ਚਾਰ ਕੁ ਵਜੇ ਦੀ।
ਵੇਖੋ ਠੰਡੀ। ਮੂੰਹ ਬੰਨੇ ਬਹਿ ਕੇ ਭੈਣ ਚੋ।
ਦੁੱਧ ਵੱਛੀ ਵੀਰ ਜੀ, ਦੁੱਧ ਵੀਰ ਜੀ ਵੱਛੀ ਭਰ ਜੂ ਅਠਾਰਾਂ ਵੀਹ ਕਿਲੋ ਆਰਾਮ ਨਾਲ ਗਰਮੀਆਂ 'ਚ। ਜਰਸੀ ਦਾ ਕਰਾਸ ਜੇ ਮਹਾਰਾਜ ਵੀਰ ਜੀ। ਵੇਖੋ ਪੰਦਰਾਂ ਕਿਲੋ ਬੋਲਾ ਤਿਆਰ ਜੇ, ਠੰਡੀ ਚੰਗੀ ਠੰਡੀ ਸੀਲ ਸਾਲ ਤੇ ਵੱਡੀ ਵਹਿੜ ਜੀ। ਖੋਲੇ ਵੀਰ ਜੀ, ਮਗਰ ਵੀਰ ਜੀ ਵੱਛਾ ਜੀ, ਵੱਡੀ ਵਹਿੜ ਜੀ, ਤੇ ਚੰਗੇ ਸੇਵਾ ਵਾਲੇ ਕੋਲ ਚੱਲ ਗਈ ਤੇ ਵੀਹ ਪਲੱਸ ਤੇ ਚੱਲੂ ਆਰਾਮ ਨਾਲ। ਫੁੱਲ ਕੱਦ ਵਜਨ ਵੇਖ ਲਓ ਵੀਰ ਜੀ। ਲੈ ਜਾਓ ਹੁਣ ਲੰਮੀ ਲੈ ਜਾਓ। ਵੇਖੋ ਵੀਰ ਜੀ ਪੰਦਰਾਂ ਕਿਲੋ ਮੌਕੇ ਤੇ ਤਿਆਰ ਜੇ ਬੋਲਾ। ਲੈ ਜਾਓ ਲੈ ਜਾਓ ਲੰਮੀ। ਗਾਣਾ ਮਾੜੀ ਜੀ ਗੱਡੀ ਤੇ ਲੱਦਣ ਲੱਗਿਆ ਪੂਛ ਤੋਂ ਛਿੱਲੀ ਗਈ ਜੇ ਥੋੜੀ ਜਿਹੀ, ਉਹਦੇ ਕਰਕੇ ਥੋੜੀ ਜਿਹੀ ਦਰਦ ਮਨਾਉਣ ਦੀ ਜੀ। ਕੱਲ ਦੀ ਸੂਈ ਜੇ ਵੀਰ ਜੀ। ਘੁਮਾ ਲਿਓ ਹੱਥ ਹੁੱਥ ਫੇਰ ਕੇ ਵਿਖਾ ਦਿਓ ਚੰਗੀ ਤਰ੍ਹਾਂ, ਠੰਡੀ ਗਾਂ।
ਮੈਂ ਠੰਡੀ ਜਿੱਦਾਂ ਮਰਜ਼ੀ ਭੈਣ ਵੇਖੋ।
ਐ ਧਾਰਾ ਮਾਰ ਕੇ ਵਿਖਾ ਦਿਓ। ਵੇਖੋ ਵੀਰ ਜੀ ਪੰਦਰਾਂ ਕਿਲੋ ਮੌਕੇ ਤੇ ਤਿਆਰ ਜੇ ਬੋਲਾ, ਦੁੱਧ ਵੱਛੀ ਭਰ ਜੂ ਵੀਹ ਕਿਲੋ। ਹੁਣ ਇਹ ਚਵਾਈ ਦਾ ਟਾਈਮ ਹੋਇਆ ਜੇ, ਮਗਰ ਵੀਰ ਜੀ ਵੱਛਾ ਜੀ, ਵੱਡੀ ਗਾਂ ਵੀਰ ਜੀ।
ਨਾਲੇ ਗਰਮੀਆਂ ਦੇ ਚੱਲਣ ਵਾਲੀ ਹੈ।
ਹੁਣ ਗਰਮੀਆਂ ਵਾਲਾ ਬਹੁਤਾ ਮਾਲ ਆਏਗਾ ਜੀ। ਫੁੱਲ ਕੱਦ ਵਜਨ ਦੀ ਵੱਡੀ ਗਾਂ, ਮੂੰਹੋਂ ਛੇ ਦੰਦ ਜੇ ਵੀਰ ਜੀ, ਮਗਰ ਵੀਰ ਜੀ ਵੱਛਾ ਜੀ। ਰੇਟ ਵੀਰ ਜੀ ਤੁਹਾਨੂੰ ਪਤਾ ਸਾਡੇ ਛੋਟੇ ਛੋਟੇ ਹੁੰਦੇ ਜੇ, ਇਹੋ ਜਿਹੀਆਂ ਵਹਿੜਾਂ ਸੱਤਰ ਪਝੱਤਰ ਪੈਂਹਠ ਦੀਆਂ ਵਿਕਣ ਡੀਆਂ। ਵਹਿੜ ਵੀਰ ਜੀ ਦਾਂਗੇ ਸੱਠ ਹਜ਼ਾਰ ਦੀ,
ਤੁਸੀਂ ਹਜ਼ਾਰ ਹੋਰ ਜਾਣ ਦੋ,
ਅਠਵੰਜਾ ਹਜ਼ਾਰ ਦੀ ਵੀਰ ਜੀ ਜੈਸ ਨੋ ਵਹਿੜ ਹੋਣੀ ਜੇ। ਵੀਹ ਹੋਰ ਵਿੱਚੋਂ ਕੋਈ ਸੌ ਦੋ ਸੌ ਛੋਟ ਵੀ ਜੋ ਅਠਵੰਜਾ ਹਜ਼ਾਰ ਦੀ ਵੇਖੋ ਇਹ ਰੇਟ 'ਤੇ ਮਿਲਣੀ ਜੇ।
ਛੋਟ ਛੜਪਾ ਕਰਦੇ, ਛੋਟ ਕਰ ਦਿਆਂਗੇ।
ਵੱਡੀ ਵਹਿੜ ਜੇ, ਕੱਲ੍ਹ ਦੀ ਸੂਈ ਸਵਾਈ, ਪੰਦਰਾਂ ਕਿਲੋ ਬੋਲਾ ਤਿਆਰ ਜੇ। ਥਣ ਵੇਖ ਲਓ ਵਿਰਲਾਂ ਤੇ ਜੀ, ਠੰਡੀ ਸੀਲ, ਥੋੜਾ ਬਹੁਤਾ ਭਲਾ ਭਲਾ ਜੇ ਲੁਕਿਆ ਜੇ ਥਣ। ਵੱਡੀ ਵਹਿੜ ਅਠਵੰਜਾ ਹਜ਼ਾਰ ਦੀ ਵੀਰ ਜੀ ਹੋ ਜਾਏਗੀ।
ਗਰਮੀ 'ਚ ਐਂ ਚੱਲੇਗੀ, ਕੋਈ ਹੌਂਕੇਗੀ ਨਹੀਂ।
ਦੂਜੀ ਆ ਗਈ ਜੀ ਝੁੰਗੀ, ਛੋਟੇ ਛੋਟੇ ਸਿੰਗ ਜੇ, ਹਾਂ ਗਾਨੀ ਕਰਕੇ ਥੋੜੀ ਬਹੁਤੀ ਕਰਨ ਦੀ ਜੀ। ਵੇਖ ਵੈੜ ਦਾ ਥਣ ਤੇ ਲੇਵਾ, ਇਹ ਵੈੜ ਦੂਜਾ ਸੂਆ ਜੇ, ਵੇਖੋ ਥਣ ਲੇਵਾ, ਠੰਡੀ।
ਫੋਨ ਤੋਂ ਡਰਦੀ ਜੀ।
ਕੋਈ ਨਹੀਂ ਹੱਥ ਹੁੱਥ ਫੇਰ ਕੇ ਵਿਖਾਓ, ਕੋਈ ਠੰਡੀ ਆ, ਹੱਥ ਹੁੱਥ ਫੇਰ ਕੇ, ਗਰਮ ਨਹੀਂ ਆ।
ਡਰਨ ਦੀ ਫੋਨ ਤੋਂ ਥੋੜੀ,
ਮੂੰਹ ਅੱਡੇ ਨਹੀਂ ਡਰਦੀ ਆ।
ਬਾਕੀ ਠੰਡੀ ਵੈੜ ਹੋਊ। ਥਾਣ ਵੇਖੋ ਤੁਸੀਂ, ਮੱਝਾਂ ਵਾਲਾ ਲੱਗਾ ਜੇ। ਤੋੜ ਦੋ ਉਹਨੂੰ, ਲੰਮੀ ਤੋੜ ਦੋ। ਇਹ ਵੀ ਜਰਸੀ ਕਰਾਸ ਵੈੜ ਵੇਖੋ, ਮੱਝਾਂ ਵਾਲਾ ਥਾਂ, ਤਿਆਰ ਹੀ ਜੇ ਵੀਰ ਜੀ, ਅੱਜ ਸੂਪੇ, ਕੱਲ ਸੂਪੇ, ਰਾਤ ਸੂਪੇ। ਲੈ ਜਾਓ, ਲੈ ਜਾਓ, ਲੰਮੀ ਲੈ ਜਾਓ। ਕੈਮਰੇ ਕੋ ਥੋੜਾ ਜਿਹਾ ਡਰਨ ਦੀ, ਉਦਾਂ ਐ ਠੰਡੀ ਜੀ। ਰੋਕਦੇ ਇੱਥੇ ਮਾੜੀ ਜੀ, ਮਾੜੀ ਜੀ ਰੋਕਦੇ। ਵੇਖੋ ਵੀਰ ਜੀ, ਠੰਡੀ ਵੈੜ ਜਾ। ਲੈ ਜਾਓ ਵੀਰ ਜੀ। ਗਾਨੀਆਂ ਜੀ ਪਈਆਂ ਨਾ, ਉਹਦੇ ਕਰਕੇ ਥੋੜੀ ਜਿਹੀ ਡਰਦੀ। ਲੇਵਾ ਵੇਖੋ ਵੈੜ ਦਾ, ਦੂਜਾ ਸੂਆ ਜੀ। ਵੇਖੋ ਵੈੜ। ਇੱਧਰ ਇੱਧਰ ਲੈ ਆਓ, ਇੱਥੇ ਪੈਪ ਨਾ ਬੰਨੋ। ਨਿੱਕੇ ਨਿੱਕੇ ਸਿੰਗ ਜੇ, ਐਵੇਂ ਇੰਚ ਇੰਚ ਥਣ। ਲੇਵਾ ਵੇਖੋ ਵੈੜ ਦਾ, ਕਮਾਲਾਂ ਹੀ ਕੀਤੀਆਂ ਜੀ। ਮੱਝਾਂ ਵਾਲਾ ਥਣ ਜੇ ਦੋਹਰਾ ਤੇ ਚਵਾ ਇੱਕ ਨੰਬਰ
ਮੱਝਾਂ ਵਰਗਾ ਥਣ ਲੱਗਾ ਐਂ।
ਤੇ ਤਿਆਰ ਵੀਰ ਜੀ ਵੈੜ ਜੀ, ਅੱਜ ਸੂਪੇ, ਰਾਤ ਸੂਪੇ,
ਸਵੇਰ ਤੱਕ ਸੂਪੇ ਚਾਹੇ ਸਵੇਰੇ ਸੂਪੇ, ਤਿਆਰ ਹੀ ਆ।
ਤਿਆਰ ਹੀ ਹੈ ਕਿ ਜਾਂਦੇ ਹੀ ਭਾਂਡੇ 'ਚ ਦੁੱਧ ਪਾਊ ਤੇ ਗੱਡੀ 'ਚ ਚੜ੍ਹ ਕੇ ਸੂਪੇ। ਇਹਦਾ ਵੀਰ ਜੀ ਭਾਅ ਬਹੁਤ ਛੋਟਾ ਜਿਹਾ ਜੇ, ਵੱਡੀ ਵੈੜ, ਛੋਟੀ ਵੈੜ ਨਹੀਂ ਜੀ। ਮੁੱਲ ਇਹਦਾ ਵੀ ਪੰਜਾਹ ਪੰਤਾਲੀ ਜਿੰਨਾ ਮਰਜ਼ੀ ਕਰੀ ਜਾਓ, ਚਾਲੀ ਹਜ਼ਾਰ ਦੀ ਵੈੜ ਦੇ ਦਿਆਂਗੇ ਜੀ।
ਹਜ਼ਾਰ ਹੋਰ ਜਾਣ ਦੋ।
ਅਠੱਤੀ ਹਜ਼ਾਰ ਦੀ ਵੀਰ ਜੀ ਦਾਂਗੇ ਵੈੜ।
ਅਠੱਤੀ ਹਜ਼ਾਰ ਦੀ ਦੇਣੀ।
ਵੇਖੋ ਵੈੜ ਜਰਸੀ ਕਰਾਸ। ਹੋਰ ਹਜ਼ਾਰ ਮਾਨ ਕਰ ਦਿਆਂਗੇ, ਸੈਂਤੀ ਹਜ਼ਾਰ ਦੀ ਯੈਸ ਨੋ ਵੀਰ ਜੀ ਵੈੜ ਹੋਏਗੀ। ਜ਼ਿਲ੍ਹਾ ਗੁਰਦਾਸਪੁਰ ਵੀਰ ਜੀ, ਤਹਿਸੀਲ ਡੇਰਾ ਬਾਬਾ ਨਾਨਕ, ਪਿੰਡ ਵੀਰ ਜੀ ਜੇ ਤਲਵੰਡੀ ਗੁਰਾਇਆ। ਨੰਬਰ ਬੋਲ ਦਿਓ ਵੀਰ ਜੀ,
ਸੱਤ ਸੌ ਅਠਾਨਵੇਂ ਚੌਂਹਠ ਨੌ ਅਠਤਾਲੀ ਜੀ।
ਇੱਕ ਵਾਰੀ ਫਿਰ ਬੋਲ ਦਿਓ
ਸੱਤ ਸੌ ਅਠਾਨਵੇਂ ਚੌਂਹਠ ਨੌ ਅਠਤਾਲੀ।
ਵੀਰ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਧੰਨਵਾਦ ਵੀਰ ਜੀ।